ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰ ਤੁਸੀਂ ਸਭ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਮੈਂ ਰਜਿੰਦਰਪਾਲ ਚਹਿਲ, ਮੈਂ ਆਪਦਾ ਗੋਤ ਕਿਉਂ ਲੁਕਾਵਾਂ, ਹੈ ਕਿ ਨਹੀਂ? ਦੇਖੋ, ਅੱਜ ਜਿਹੜੀ ਆਪਾਂ ਵੀਡੀਓ ਬਣਾਉਣ ਲੱਗੇ ਹਾਂ, ਇਹ ਆਪਾਂ ਬਜ਼ੁਰਗਾਂ ਤੇ ਬਣਾਉਣ ਲੱਗੇ ਹਾਂ। ਇਹ ਆਮ ਜਿਹੀ ਗੱਲ ਆ, ਵਿਆਹ ਜਾਣਾ ਤਾਂ ਬਜ਼ੁਰਗ ਘਰੇ ਰਹਿਣਗੇ, ਕਿਤੇ ਯਾਤਰਾ ਤੇ ਜਾਣਾ ਤਾਂ ਵੀ ਬਜ਼ੁਰਗ ਘਰੇ ਰਹਿਣਗੇ। ਕਿ ਤੁਹਾਡੇ ਗਿੱਟੇ ਗੋਡੇ ਦੁਖਦੇ ਨੇ ਤੇ ਤੁਸੀਂ ਗੱਡੀ ਮੋਟਰ ਤੋਂ ਚੜ੍ਹਨ ਉਤਰਨ ਤੋਂ ਕਤਰਾਉਂਦੇ ਹੋ, ਤੇ ਦੂਜੀ ਗੱਲ ਇਹ ਆ, ਜ਼ਿਆਦਾ ਟਾਈਮ ਬੈਠ ਨਹੀਂ ਸਕਦੇ। ਤੇ ਨੂੰਹ ਪੁੱਤ ਦੂਰ ਦੂਰ ਦੀਆਂ ਯਾਤਰਾ ਕਰਨ ਵਾਸਤੇ ਜਾਂਦੇ ਨੇ, ਕਿਤੇ ਵੀ ਜਾਂਦੇ ਨੇ ਜਾਂ ਵਿਆਹ ਜਾਂਦੇ ਨੇ, ਮਾਤਾ ਪਿਤਾ ਨੂੰ ਘਰੇ ਛੱਡ ਕੇ ਜਾਂਦੇ ਨੇ। ਦੇਖੋ, ਜਿਨ੍ਹਾਂ ਦੇ ਘਰ ਦੇ ਵਿੱਚ ਬਜ਼ੁਰਗ ਨੇ, ਜਾਂ ਜੋੜਾ ਜਾਂ ਸਿੰਗਲ, ਦੇਖੋ, ਪਹਿਲੀ ਤਾਂ ਗੱਲ ਮੈਂ ਇਹ ਕਹਿੰਦੀ ਹਾਂ, ਬਜ਼ੁਰਗਾਂ ਨੂੰ ਘਰ ਛੱਡ ਕੇ ਜਾਣਾ ਬਹੁਤ ਵੱਡੀ ਗਲਤੀ ਹੈ। ਅਗਰ ਕੋਈ ਮਜਬੂਰੀ ਆ, ਬਜ਼ੁਰਗ ਨਹੀਂ ਜਾ ਸਕਦੇ, ਗੱਡੀ ਵਿੱਚ ਨਹੀਂ ਜ਼ਿਆਦਾ ਲੰਬਾ ਸਫ਼ਰ ਕਰ ਸਕਦੇ, ਜਾਂ ਉਹਨਾਂ ਦੀ ਜਾਣ ਦੀ ਇੱਛਾ ਨਹੀਂ ਹੈਗੀ, ਉਹਨਾਂ ਦੀ ਦੇਖਭਾਲ ਲਈ ਜ਼ਰੂਰੀ ਇੱਕ ਜਵਾਨ ਬੰਦਾ ਘਰ ਛੱਡੋ। ਦੇਖੋ, ਅੱਜ ਕੱਲ੍ਹ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਇਹੋ ਜਿਹੀਆਂ ਬਿਮਾਰੀਆਂ ਨੇ, ਮਿੰਟਾਂ ਸਕਿੰਟਾਂ ਵਿੱਚ ਦੀ ਹੋ ਜਾਂਦੀਆਂ ਨੇ। ਇੱਕ ਸਾਡੇ ਰਿਸ਼ਤੇਦਾਰ ਆਏ ਸੀ, ਉਹਨਾਂ ਨੇ ਗੱਲ ਸੁਣਾਈ, ਕਹਿੰਦੇ ਵੀ ਅਸੀਂ ਅਫਸੋਸ ਕਰਨ ਜਾ ਰਹੇ ਹਾਂ, ਸਾਡੇ ਕੋਲੇ ਰਹੇ ਸੀ। ਉਹ ਦੱਸਦੇ ਸੀ, ਕਹਿੰਦੇ ਬਜ਼ੁਰਗ ਮਾਤਾ ਘਰੇ ਸੀ ਤੇ ਨੂੰਹ ਪੁੱਤ ਵਿਆਹ ਦੇਖਣ ਚਲੇ ਗਏ। ਦੇਖਣ ਗਿਆਂ ਤੋਂ ਬਾਅਦ ਜਿਹੜੀ ਮਾਤਾ ਜੀ ਸੀ, ਉਹਨਾਂ ਨੂੰ ਹਾਰਟ ਅਟੈਕ ਆ ਗਿਆ, ਅਧਰੰਗ ਦਾ ਦੌਰਾ ਪੈ ਗਿਆ। ਕਹਿੰਦੇ ਦੱਸਦੇ ਮੰਜੇ ਤੋਂ ਗਿਰ ਕੇ ਉਹ 3-4 ਘੰਟੇ ਹੇਠਾਂ ਤੜਫਦੀ ਰਹੀ, ਪਾਣੀ ਪਾਣੀ ਕਰਦੀ ਰਹੀ। ਉਹ ਕੈਮਰੇ 'ਚ ਬਾਅਦ 'ਚ ਅਗਲਿਆਂ ਨੇ ਦੇਖਿਆ ਸਾਰਾ ਕੁਛ। ਪਰ ਜਦ ਨੂੰ ਨੂੰਹ ਪੁੱਤ ਆਏ, ਦੇਖੋ, ਨਾ ਤਾਂ ਨੂੰਹ ਪੁੱਤ ਦਾ ਹੱਥ ਲੱਗਿਆ ਬਜ਼ੁਰਗ ਮਾਤਾ ਨੂੰ, ਤੇ ਨਾ ਹੀ ਨੂੰਹ ਪੁੱਤ ਦਾ ਮਾਂ ਦੇ ਕਰਮਾਂ 'ਚ ਸੁੱਖ ਮਿਲਿਆ। ਅੰਤ ਟਾਈਮ ਤਾਂ ਤੜਫਦੀ ਕੱਲੀ ਗਈ ਨਾ। ਦੇਖੋ, ਮੈਂ ਇਹੀ ਬੇਨਤੀ ਕਰਦੀ ਹਾਂ ਵੀ ਤੁਸੀਂ ਕਦੇ ਵੀ ਬਜ਼ੁਰਗ ਨੂੰ ਸੁੰਨਾ ਛੱਡ ਕੇ ਨਾ ਜਾਵੋ। ਹਮੇਸ਼ਾ ਬਜ਼ੁਰਗ ਦੇ ਕੋਲ ਕੋਈ ਜਵਾਨ ਬੰਦਾ ਜ਼ਰੂਰ ਛੱਡ ਕੇ, ਚਾਹੇ ਲੇਡੀ ਆ, ਚਾਹੇ ਉਹ ਜੈਂਟਸ ਆ, ਹੈ ਕਿ ਨਹੀਂ? ਤੁਸੀਂ ਇਸ ਵੱਡੀ ਛੋਟੀ ਜਿਹੀ ਗੱਲ ਨੂੰ ਕਹਿ ਦਿੰਦੇ ਹੋ ਵੀ ਇੰਨੀ ਕੁ ਨੂੰ ਕੀ ਹੋਣ ਲੱਗਾ, ਤਾਂ ਛੋਟੀ ਜਿਹੀ ਗੱਲ, ਅਸੀਂ ਤਾਂ ਹੁਣ ਵਿਆਹ ਜਾਂਦੇ ਹਾਂ ਤੇ 4 ਵਜੇ ਨੂੰ ਘਰੇ ਆ ਜਾਣਾ। ਦੇਖੋ, ਹੁਣ ਤਾਂ ਇੱਕ ਘੰਟੇ ਵਿੱਚ ਦੀ ਵੀ ਕੁਛ ਹੋ ਜਾਂਦਾ, ਅੱਖ ਦੇ ਝਮਕੇ ਨਾਲ ਹੁੰਦਾ, ਘੰਟਾ ਤਾਂ ਬਹੁਤ ਵੱਡੀ ਗੱਲ ਆ। ਸਾਡੇ ਗੁਰੂਆਂ ਪੀਰਾਂ ਨੇ ਸਾਨੂੰ ਇਹੀ ਸਿਖਾਇਆ ਵੀ ਮੌਤ ਤੂੰ ਕਿੰਨੀ ਕੁ ਨੇੜੇ ਸਮਝਦਾ? ਕਹਿੰਦੇ ਜੀ ਇੰਨੀ ਕੁ ਕੱਲ੍ਹ ਵੀ ਆ ਸਕਦੀ ਹੈ। ਕਹਿੰਦੇ ਨਹੀਂ, ਅੱਖ ਦੇ ਝਮਕੇ ਦਾ ਕੰਮ, ਅੱਖ ਦਾ ਝਮਕਾ ਕਿੰਨਾ ਕੁ ਵੱਡਾ ਹੁੰਦਾ। ਹੁਣ ਬਿਮਾਰੀਆਂ ਇਹੋ ਜਿਹੀਆਂ ਜਿਹੜੀ ਅੱਖ ਦੇ ਝਮਕੇ ਨਾਲ, ਅੱਗੇ ਬਜ਼ੁਰਗ ਸੀ, ਬਿਮਾਰ ਪੈਂਦੇ ਸੀ, ਪਰ ਅੱਜ ਕੱਲ੍ਹ ਤਾਂ ਕਿਸੇ ਦੀ ਵੀ ਕੋਈ ਗਰੰਟੀ ਨਹੀਂ ਹੈਗੀ। ਮੈਂ ਇਹੋ ਹੀ ਕਹਿੰਦੀ ਹਾਂ, ਆਪਦੇ ਮਾਤਾ ਪਿਤਾ ਨੂੰ ਜੇ ਨਹੀਂ ਨਾਲ ਜਾਣ ਵਾਲੇ ਤਾਂ ਜ਼ਰੂਰ ਉਹਨਾਂ ਦੇ।